ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਪਦੀ ਰੂਹ ਹੋਵੇ।
ਹਾਏ ਹਾਏ ਹਾਏ।
ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ।
ਵਾਹ ਵਾਹ ਵਾਹ।
ਹੋ ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ।
ਆਹਾ।
ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਪਦੀ ਰੂਹ ਹੋਵੇ।
ਆਹਾ।
ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ। ਹੋ ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ
ਹੋਵੇਂ।
ਹੋ ਰੱਜ ਰੱਜ ਖੁਸ਼ੀਆਂ ਸਾਹਿਬਾ ਤੂੰ ਲੁਟਾ ਲਵੀਂ, ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ। ਹੋ ਆਣ ਕਦੇ ਮੌਜ ਵਿੱਚ ਸੀਨੇ ਨਾਲ ਲਾ ਲਵੀਂ। ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਬਿਠਾਏ ਹੋਏ ਨੇ। ਪਾਤਸ਼ਾਹ ਜੀ ਸੋਹਣੇ ਹੱਥ ਤੇ ਚਿੱਟੇ ਬਾਜ ਬਿਠਾਏ ਹੋਏ ਨੇ। ਓ ਸਾਡੇ ਤੋਂ ਰਬਾਬਾਂ ਚੰਗੀਆਂ ਹੋ ਸਾਡੇ ਤੋਂ ਰਕਾਬਾਂ ਚੰਗੀਆਂ, ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ।
ਰਕਾਬਾਂ, ਘੋੜੇ ਦੀ ਰਕਾਬ ਚੰਗੀ ਹੈ ਜਿਹਦੇ ਤੇ ਪੈਰ ਟਿਕਿਆ ਤੁਹਾਡਾ।
ਹੋ ਸਾਡੇ ਤੋਂ ਰਕਾਬਾਂ ਚੰਗੀਆਂ, ਪੈਰ ਜਿਨ੍ਹਾਂ ਤੇ ਟਿਕਾਏ ਹੋਏ ਨੇ।
ਦੇਖ ਚਾਰਾਂ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ।
ਹਾਏ ਹਾਏ ਹਾਏ, ਵਾਹ ਵਾਹ।
ਹੋ ਦੇਖ ਚਾਰਾਂ ਹੀਰਿਆਂ ਨੂੰ ਹੋ ਜਾਵਾਂ ਨਿਹਾਲ ਜੀ। ਗੱਤਕੇ ਦੇ ਜੌਹਰ ਨੇ ਅਜੀਤ ਦੇ ਕਮਾਲ ਜੀ। ਜੁਝਾਰ ਜੋਰਾਵਰ ਸਿੰਘ ਦੇ ਚਿਹਰੇ ਨੂਰ ਪਏ ਫੱਬਦੇ ਨੇ। ਫਤਿਹ ਸਿੰਘ ਨਾਲ ਤੁਸਾਂ ਦੇ ਕਿੰਨੇ ਸੋਹਣੇ ਪਏ ਲੱਗਦੇ ਨੇ। ਹੋ ਫਤਿਹ ਸਿੰਘ ਨਾਲ ਤੁਸਾਂ ਦੇ ਕਿੰਨੇ ਸੋਹਣੇ ਪਏ
ਲੱਗਦੇ ਨੇ।
ਹੋ ਰਾਜਿਆਂ ਨੂੰ ਚੁੱਭੇ ਤੇਰੇ ਮੁਖ ਦਾ ਸਕੂਨ ਕਿਉਂ? ਵਾਰ ਸਰਬੰਸ ਦਿੱਤਾ ਐਸਾ ਵੀ ਜਨੂਨ ਕਿਉਂ? ਬਾਜ ਤਾਜ ਤਖਤ ਨਹੀਂ ਤਾਂ ਵੀ ਸ਼ੁਕਰ ਮਨਾਇਆ ਏ। ਉਹ ਕੰਡਿਆਂ ਤੇ ਸੌਂ ਕੇ ਸ਼ਹਿਨਸ਼ਾਹ ਦੱਸ ਕਿੰਜ ਮੁਸਕਾਇਆ ਏ। ਹੋ ਕੰਡਿਆਂ ਤੇ ਸੌਂ ਕੇ ਸ਼ਹਿਨਸ਼ਾਹ ਦੱਸ ਕਿੰਜ ਮੁਸਕਾਇਆ ਏ। ਸਿਫਤਾਂ ਦੇ ਅੱਗੇ ਸੋਚ ਫਿੱਕੀ ਨਿਰਵੈਰ ਦੀ। ਗਲੀ ਗਲੀ ਪੂਜਣ ਦੇ ਯੋਗ ਤੇਰੇ ਸ਼ਹਿਰ ਦੀ।
ਆਹਾ, ਗਲੀ ਗਲੀ ਪੂਜਣ ਦੇ ਜੋਗ ਤੇਰੇ ਸ਼ਹਿਰ ਦੀ।
ਹੋ ਗਲੀ ਗਲੀ ਪੂਜਣ ਦੇ ਯੋਗ ਤੇਰੇ ਸ਼ਹਿਰ ਦੀ। ਕਰਦੇ ਹਾਂ ਪਿਆਰ ਵੇ ਨਹੀਂ, ਕਰਦੇ ਹਾਂ ਪਿਆਰ ਵੇ ਨਹੀਂ, ਤੂੰ ਹੀ ਤਨ ਤੂੰ ਹੀ ਰੂਪ ਪਾਤਸ਼ਾਹ।
ਕਰਦੇ ਹਾਂ ਪਿਆਰ ਏ ਨਾਹੀ, ਤੂੰ ਹੀ ਤਨ ਤੂੰ ਹੀ ਰੂਹ ਪਾਤਸ਼ਾਹ। ਉਹ ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ।
ਵਾਹ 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 ਵਾਹ।
ਉਹ ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ
ਤੂੰ।
ਇੱਕ ਵਾਰ ਇਹ ਲਾਈਨਾਂ ਨਾਲ ਬੋਲ ਕੇ ਕਹੋ ਸਾਰੇ, ਪੜੋ।
ਹੋ ਲੋਕਾਂ ਦੇ ਤਾਂ ਕਈ ਕਈ ਨੇ, ਸਾਡਾ ਤੂੰ ਹੀ ਬਸ ਤੂੰ ਪਾਤਸ਼ਾਹ। ਲੋਕਾਂ ਦੇ ਤਾਂ ਕਈ ਕਈ ਨੇ,
ਸਾਡਾ
ਤੂੰ ਹੀ ਬਸ ਤੂੰ ਪਾਤਸ਼ਾਹ।
ਸਾਈਆਂ ਤੇਰੀ ਦੀਦ ਵਾਸਤੇ ਜਦੋਂ ਤੜਪਦੀ ਰੂਹ ਹੋਵੇ, ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ। ਹੋ ਜਾਵਾਂ ਮੈਂ ਅਨੰਦਪੁਰ ਨੂੰ, ਬੈਠਾ ਤਖਤਾਂ ਤੇ ਤੂੰ ਹੋਵੇਂ।
ਵਾਹ ਵਾਹ ਵਾਹ, ਕਮਾਲ ਨਹੀਂ ਹੋ ਗਈ? ਵੇਖੋ ਸਵਾਦ, ਅਨੰਦਪੁਰ ਸਾਹਿਬ ਜਾਈਏ ਤੇ ਕਿਹੜੀ ਚੀਜ਼ ਦੇਗੀ? ਸਾਡਾ ਪਿਆਰ, ਸਾਡਾ ਪ੍ਰੇਮ। ਕੀ ਨਹੀਂ ਮਰਨਾ ਚਾਹੀਦਾ? ਬੋਲੋ, ਪ੍ਰੇਮ ਨਹੀਂ ਮਰਨਾ ਚਾਹੀਦਾ। ਮੰਗਣਾ ਕੀ ਹੈ ਹਰ ਵੇਲੇ ਗੁਰੂ ਸਾਹਿਬ ਤੋਂ? ਗੁਰੂ ਸਾਹਿਬ ਨਾ ਮੰਗੋ, ਪ੍ਰੇਮ ਮੰਗੋ। ਪ੍ਰੇਮ ਹੋਏਗਾ ਤੇ ਗੁਰੂ ਸਾਹਿਬ ਪਿਆਰੇ ਲੱਗਣਗੇ, ਨਹੀਂ ਤੇ ਨਹੀਂ ਲੱਗਣੇ। ਪ੍ਰੇਮ ਨਾ ਹੋਇਆ ਫਿਰ ਗੁਰੂ ਨਹੀਂ ਪਿਆਰਾ ਲੱਗਦਾ। ਗੁਰੂ ਨਾ ਮੰਗੋ, ਪ੍ਰੇਮ ਮੰਗੋ। ਗੁਰੂ ਸਾਹਿਬ ਤੇ ਮਿਲੇ ਹੀ ਹੋਏ ਆ ਗੁਰੂ ਗ੍ਰੰਥ ਸਾਹਿਬ। ਮੰਗਣਾ ਤੇ ਪ੍ਰੇਮ ਹੈ, ਗੁਰੂ ਤੇ ਹੈਗਾ, ਪ੍ਰੇਮ ਦੀ ਕਮੀ ਹੈ। ਮੰਗਣਾ ਤੇ ਪ੍ਰੇਮ ਹੈ, ਪ੍ਰੇਮ ਮੰਗੋ। ਮਹਾਰਾਜ ਸਾਡੇ ਅੰਦਰ ਪ੍ਰੇਮ, ਹੋਰ ਸਭ ਕੁਝ ਮਰ ਜਾਏ, ਸਾਡਾ ਪ੍ਰੇਮ ਨਾ ਮਰੇ। ਪ੍ਰੇਮ ਹੀ ਜ਼ਿੰਦਗੀ ਹੈ, ਪ੍ਰੇਮ ਹੀ, ਐਦਾਂ ਵੀ ਕਹਿ ਲਓ, ਪ੍ਰੇਮ ਹੀ ਸਾਡਾ ਰੱਬ ਹੈ ਬਸ। ਪ੍ਰੇਮ ਹੈ ਤੇ ਸਭ ਕੁਝ ਹੈ, ਨਹੀਂ ਤੇ ਕੁਝ ਵੀ ਨਹੀਂ ਹੈ। ਇਸ ਕਰਕੇ ਪ੍ਰੇਮ ਆਪਾਂ ਬਣਾਉਣਾ ਹੈ, ਤੇ ਜਦੋਂ ਪ੍ਰੇਮ ਬਣ ਜਾਏ ਫਿਰ ਸਾਰਾ ਕੁਝ ਹੀ ਚੰਗਾ ਚੰਗਾ ਲੱਗਦਾ ਹੈ।